ਕਾਂਚ ਤੇ 골ਡਨ ਕਿਡ ਅੰਬਰ ਸਰ ਮੋਦੀ ਸਰਕਾਰ ਦੀ ਅਰਥੀ ਸਾੜ ਰਹੇ ਹੈਗੇ ਆ ਜੈ ਹਿੰਦ ਮਰਦਾ ਪਾ ਮਰਦਾ ਪਾ ਜੈ ਹਿੰਦ ਹਾਏ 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 ਅੱਜ ਬੰਦਿਆਂ ਨੇ ਚਾਹੇ ਪ੍ਰਦੀਪ ਕੱਤਰੀਆ ਚਾਹੇ ਅਮਨ ਨਬਾਸਾ ਪੁਲਿਸ ਦੀ ਛਾਤਰਛਾਇਆ ਦੇ ਇੱਥੇ ਹਮਲਾ ਕੀਤਾ ਸੀਗਾ ਪੈਟਰੋਲ ਬੰਬ ਦੀ ਵਰਤੋਂ ਕੀਤੀ ਗਈ ਆ ਤੇ ਸਾਡੀ ਮੰਗ ਹੈ ਕਿ ਉਹਨਾਂ ਦੇ ਉੱਤੇ ਪਰਚੇ ਦਰਜ ਕੀਤੇ ਫੜ ਕੇ ਚੇਲਾ ਵਿੱਚ ਛੁੱਟਿਆ ਜਾਵੇ ਗੁਰੂ ਗ੍ਰੰਥ ਸਾਹਿਬ ਦੀਆਂ ਵਿਦਵੀਆਂ ਦੀਆਂ ਘਟਨਾਵਾਂ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਸਾਨੂੰ ਆਪ ਦੇ ਗੁਰੂ ਘਰ ਦੀਆਂ ਰਾਖੀਆਂ ਆਪ ਕਰਨੀਆਂ ਪੈਣਗੀਆਂ ਸਾਡੇ ਤੇ ਝੂਠਾ 307 ਦਾ ਪਰਚਾ ਦਰਜਿਆ ਦਿੱਲੀ ਦੇ ਵਿੱਚ ਪਰ ਉਹ ਉਹ ਬੰਦੇ ਜਿਨ੍ਹਾਂ ਨੇ ਪੂਰੀ ਦੁਨੀਆ ਦੇ ਸਾਹਮਣੇ ਚਿੱਟੇ ਨੰਗੇ ਹੋ ਕੇ ਸਾਡੇ ਤੇ ਹਮਲਾ ਕੀਤਾ ਮੋਦੀ ਸਰਕਾਰ ਨੇ ਉਹਨਾਂ ਤੇ ਕੋਈ ਪਰਚਾ ਨਹੀਂ ਕੀਤਾ ਗਿਆ ਅੱਜ ਵੀ ਸਾਡੀ ਮੰਗ ਸਟੈਂਡ ਕਰਦੀ ਆ ਕਿ ਜਿਨ੍ਹਾਂ ਨੇ ਨਿਹੱਥੇ ਕਿਸਾਨਾਂ ਮਜ਼ਦੂਰਾਂ ਤੇ ਸ਼ਾਂਤਮਈ ਪ੍ਰੋਗਰਾਮ ਕਰਦਿਆਂ ਤੇ ਹਮਲਾ ਕੀਤਾ ਉਹਨਾਂ ਦੋਸ਼ੀਆਂ ਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ ਮੈਂ ਸਰਬੰਸੰਗ ਪੰਦੇਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਤੁਹਾਨੂੰ ਪਤਾ ਹੀ ਆਪ ਵੀ ਅਸੀਂ 13 ਫਰਵਰੀ ਨੂੰ ਦਿੱਲੀ ਕੂਚ ਦਾ ਐਲਾਨ ਕੀਤਾ ਹੋਗਾ ਦੇਸ਼ ਦੇ ਦੋ ਵੱਡੇ ਫੋਰਮ ਇੱਕ ਤਾਂ ਸਾਡੇ ਵਾਲਾ ਫੋਰਮ ਜਿਹੜਾ ਕਿਸਾਨ ਮਜ਼ਦੂਰ ਜਥੇਬੰਦੀਆਂ ਦਾ ਬਹੁਤ ਛੱਤਰ ਜਥੇਬੰਦੀਆਂ ਔਰ ਐਸਕੇਐਮ ਗੈਰ ਰਾਜਨੀਤਿਕ ਇਹਦੇ ਵਿੱਚ ਅੱਜ ਜਿਹੜਾ ਅਸੀਂ ਪ੍ਰੋਗਰਾਮ ਪੂਰੇ ਪੰਜਾਬ ਦੇ ਵਿੱਚ ਪਿੰਡਾਂ 'ਚ ਤੇ ਗੋਲਡਨ ਗੇਟ ਅੰਮ੍ਰਿਤਸਰ ਮੋਦੀ ਸਰਕਾਰ ਦੀ ਅਰਥੀ ਸਾੜ ਰਹੇ ਹਗੇ ਆ ਇਹ 29 ਜਨਵਰੀ ਨੂੰ 2021 ਨੂੰ ਜਿਹੜਾ ਪਿਛਲਾ ਮੋਰਚਾ ਚੱਲਦਾ ਸੀ ਉਹਦੇ ਵਿੱਚ ਸਾਡੀ ਸਟੇਜ ਤੇ ਅਮਨ ਡਬਾਸ ਤੇ ਪ੍ਰਦੀਪ ਖੱਤਰੀ ਜਿਹੜੇ ਉਸ ਵੇਲੇ ਭਾਜਪਾ ਤੇ ਆਰਐਸਐਸ ਦੇ ਗੁੰਡੇ ਸੀਗੇ ਉਹਨਾਂ ਗਵਾਹੀ ਕਰਕੇ ਸਾਡੇ ਤੇ ਹਮਲਾ ਕੀਤਾ ਸੀਗਾ 150 ਬੰਦਾ ਸੀਗਾ ਚਾਰ ਲੇਅਰ ਫੋਰਸ ਜੀ ਜਿਹਦੇ ਵਿੱਚੋਂ ਨਾਂਕੇ ਫੋਰਸ ਉਹਨਾਂ ਦੇ ਨਾਲ ਖੜੀ ਸੀਗੀ ਹਮਲਾ ਕਰਕੇ ਦਰਜਣਾ ਕਿਸਾਨ ਜਿਹੜੇ ਸਾਡੇ ਉੱਤੇ ਜ਼ਖਮੀ ਕੀਤੇ ਸੀ ਉਹਦੇ ਵਿਰੋਧ ਵਿਚਰਤੀ ਫੂਕ ਮਜਾਰੇ ਆ ਦੁੱਖ ਵਾਲੀ ਗੱਲ ਆ ਵੀ ਸਾਡੇ ਤੇ ਝੂਠਾ 307 ਦਾ ਪਰਚਾ ਦਰਜਿਆ ਦਿੱਲੀ ਦੇ ਵਿੱਚ ਪਰ ਉਹ ਉਹ ਬੰਦੇ ਜਿਨ੍ਹਾਂ ਨੇ ਪੂਰੀ ਦੁਨੀਆ ਦੇ ਸਾਹਮਣੇ ਚਿੱਟੇ ਨੰਗੇ ਹੋ ਕੇ ਸਾਡੇ ਤੇ ਹਮਲਾ ਕੀਤਾ ਮੋਦੀ ਸਰਕਾਰ ਨੇ ਉਹਨਾਂ ਤੇ ਕੋਈ ਪਰਚਾ ਨਹੀਂ ਕੀਤਾ ਗਿਆ ਅੱਜ ਵੀ ਸਾਡੀ ਮੰਗ ਸਟੈਂਡ ਕਰਦੀ ਆ ਕਿ ਜਿਨ੍ਹਾਂ ਨੇ ਨਿਹੱਥੇ ਕਿਸਾਨਾਂ ਮਜ਼ਦੂਰਾਂ ਤੇ ਸ਼ਾਂਤਮਈ ਪ੍ਰੋਗਰਾਮ ਕਰਦਿਆਂ ਤੇ ਹਮਲਾ ਕੀਤਾ ਉਹਨਾਂ ਦੋਸ਼ੀਆਂ ਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ ਇਹਦੇ ਨਾਲ ਦੀ ਨਾਲ ਜਦੋਂ ਜਿਵੇਂ ਜਿਵੇਂ ਅੰਦੋਲਨ ਵੱਡਾ ਹੋ ਰਿਹਾ ਕੇਂਦਰ ਦੀ ਸਰਕਾਰ ਤੇ ਪੰਜਾਬ ਦੀਆਂ ਸਰਕਾਰ ਦੀਆਂ ਏਜੰਸੀਆਂ ਸਰਗਰਮ ਹੋਈਆਂ ਪਈਆਂ ਔਰ ਉਹ ਕਿਸਾਨਾਂ ਮਜ਼ਦੂਰਾਂ ਦੇ ਮੁੱਦੇ ਰੋਲਣ ਵਾਸਤੇ ਇਸ ਕਿਸਮ ਦੀਆਂ ਮੈਂ ਤਾਂ ਸਿੱਖ ਪੰਥ ਨੂੰ ਅਪੀਲ ਕਰੂੰਗਾ ਵੀ ਇੰਨਾ ਸਮਿਆਂ ਦੇ ਵਿੱਚ ਜਦੋਂ ਅੰਦੋਲਨ ਖੜਾ ਹੋ ਰਿਹਾ ਗੁਰੂ ਗ੍ਰੰਥ ਸਾਹਿਬ ਦੀਆਂ ਵਿਦਵੀਆਂ ਦੀਆਂ ਕਟਨਾਵਾਂ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਸਾਨੂੰ ਆਪ ਦੇ ਗੁਰੂ ਘਰ ਦੀਆਂ ਰਾਖੀਆਂ ਆਪ ਕਰਨੀਆਂ ਪੈਣਗੀਆਂ ਔਰ ਕੋਈ ਵੀ ਯੂਥ ਨੌਜਵਾਨ ਇਹਨਾਂ ਲੀਡਰਾਂ ਦੇ ਮਗਰ ਲੱਗ ਕੇ ਕੋਈ ਅਜੀਹਾ ਨਾ ਬਿਆਨ ਦੇਵੇ ਵੀ ਉਹ ਕਿਸਾਨਾਂ ਨੂੰ ਬਦਨਾਮ ਕਰਨ ਪਹਿਲੋ ਵੀ ਸਾਨੂੰ ਮਤਲਬ ਖਾਲਸਤਾਨੀ ਕਹਿ ਕੇ ਅੰਦੋਲਨ ਦੇ ਵਿੱਚ ਬਦਨਾਮ ਕੀਤਾ ਗਿਆ ਪਾਕਿਸਤਾਨੀ ਕਿਹਾ ਗਿਆ ਚੀਨ ਵਾਲੇ ਕਿਹਾ ਗਿਆ ਨਾਲੀ ਦੇ ਗੰਦੇ ਕੀੜੇ ਕਿਹਾ ਹੁਣ ਅੰਦੋਲਨ ਵੱਧ ਰਿਹਾ ਅੰਦੋਲਨ ਚੜ ਰਿਹਾ ਔਰ ਤੁਸੀਂ ਦੇਖੋਗੇ ਇਸ ਵਾਰੀ ਅੰਦੋਲਨ ਦੇ ਵਿੱਚ ਜਿਹੜਾ ਉਹਨਾਂ ਨੇ ਮੁਕਤ ਵਪਾਰ ਸਮਝੌਤਾ ਕੀਤਾ ਜਿਹੜੇ ਕਹਿੰਦੇ ਹਮਲਾ ਨਹੀਂ ਮੁਕਤ ਵਪਾਰ ਸਮਝੌਤਾ ਖੌਤੀ ਬੁੱਧੀਜੀਵੀ ਸਾਨੂੰ ਪੜ ਕੇ ਦੱਸ ਦੇਣ ਉਹ ਵਿਦੇਸ਼ਾਂ ਤੋਂ ਫਸਲਾ ਮੰਗਾ ਕੇ ਮੁਕਤ ਦਾ ਮਤਲਬ ਹੈ ਕਿਸੇ ਚੀਜ਼ ਤੋਂ ਮੁਕਤੀ ਦੇਣਾ ਚਾਹੁੰਦੇ ਮੁਕਤੀ ਆ ਵੀ ਜਿਹੜਾ ਟੈਕਸ ਲੱਗਦਾ ਸੀਗਾ ਵਿਦੇਸ਼ੀ ਆਰੀਆਂ ਫਸਲਾਂ ਤੇ ਉਹਨੂੰ ਖਤਮ ਕਰਨਾ ਚਾਹੁੰਦੇ ਆ 40% ਕਣਕ ਦੇ ਖਤਮ ਕਰਨਾ ਫਰਵਰੀ ਚ ਜਿੱਥੇ 800 ਰੁਪਇਆ ਪ੍ਰਤੀ ਕੁਇੰਟਲ ਸਾਡਾ ਰੇਟ ਘਟਨਾਵਾ ਔਰ ਔਰ ਇਹ ਸਾਰਾ ਕੁਝ ਹੋ ਰਿਹਾ ਤੇ ਇਹਦੇ ਨਾਲ ਜਿਹੜਾ ਲੈਂਡ ਐਕ acquisition ਐਕਟ ਆ ਉਹਦੇ ਵਿੱਚੋਂ ਵੀ ਜਿਹੜੀ ਮੱਦ ਕੱਢੀ ਜਾ ਰਹੀ ਆ ਜਿਹੜਾ ਮਾਡਲ ਐਕਟ 2015 ਚ ਮੋਦੀ ਜੀ ਨੇ ਪਾਸ ਕਰ ਦਿੱਤਾ ਜਿਹੜਾ ਉਹਨਾਂ ਦੇ ਸੂਬਿਆਂ ਵਿੱਚ ਪਾਚਪਾ ਦੇ ਲਾਗੂ ਹੋ ਗਿਆ ਵੀ ਹੁਣ ਕਿਸਾਨਾਂ ਦੀ ਸਹਿਮਤੀ ਤੋਂ ਬਿਨਾਂ ਵੀ ਜ਼ਮੀਨਾਂ ਖੋਈਆਂ ਜਾਣਗੀਆਂ ਹਮਲਾ ਉੱਡਾਇਆ ਜ਼ਮੀਨਾਂ ਤੇ ਵੀ ਤੇ ਮੰਡੀ ਤੇ ਵੀ ਤੇ ਜਿਹੜੇ 77 ਸੈਲੋ ਖੋਲੇ ਆ ਮੰਡੀਆਂ ਦੇ ਪੰਜਾਬ ਚ ਉਹ ਕੀ ਕਰਨ ਨੂੰ ਖੋਲੇ ਆ ਇਹਦੇ ਨਾਲ ਐਮਐਸਪੀ ਖਰੀਦ ਦੀ ਗਰੰਟੀ ਕਾਨੂੰਨ ਦਾ ਵਾਅਦਾ ਸੀ ਬਣਾਉਂਦਾ ਉਹ ਕਿੱਥੇ ਗਿਆ ਇਹ ਸਰਕਾਰ ਨੇ 9 ਦਸੰਬਰ ਨੂੰ ਚਿੱਠੀ ਲਿਖੀ ਆ ਸਾਨੂੰ ਉਹਦੇ ਵਿੱਚ ਪਿਆ ਵਾ ਇਹਦੇ ਨਾਲ ਦੀ ਨਾਲ ਲਖੀਮਪੁਰ ਖਰੀਦ ਦਾ ਇਨਸਾਫ ਦੇਣਾ ਸੀ ਹਜੇ ਜਿਹੜੇ ਕੇਂਦਰੀ ਗ੍ਰਹਿ ਰਾਜ ਮੰਤਰੀ ਅਜੇ ਮਿਸ਼ਰਾ ਟੈਨੀ ਜੀ ਹਜੇ ਮੰਤਰੀ ਮੰਡਲ ਚ ਬੈਠੇ ਹੋਏ ਨੇ ਔਰ ਇਹਦੋਂ ਕਾ ਜਿਹੜੇ ਬਿਜਲੀ ਸੋਧ ਸੰਸ਼ੋਧਨ ਬੁੱਲ ਕਹਿੰਦੇ ਸੀ ਵੀ ਤੁਹਾਨੂੰ ਪੁੱਛਾਂਗੇ ਫਿਰ ਲਾਗੂ ਕਰਾਂਗੇ ਅਸੀਂ ਕਹਿੰਦੇ ਚਿੱਪ ਵਾਲੇ ਮੀਟਰ ਤਾਂ ਲੱਗਣ ਦੇ ਆ ਫਿਰ ਲਾਗੂ ਤਾਂ ਤੁਸੀਂ ਕਰ ਦਿੱਤਾ ਪੋਲੂਸ਼ਨ ਐਕਟ ਦੇ ਵਿੱਚੋਂ ਖੇਤੀ ਨੂੰ ਬਾਹਰ ਨਹੀਂ ਕੱਢਿਆ ਗਿਆ ਇਹ ਤੋਂ ਇਨਾ ਮੰਗਾ ਲਈ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕੀਤਾ ਜਾਵੇ ਸਾਡੇ ਵਾਰੀ ਕਹਿੰਦੀ ਆ ਦੇਸ਼ ਦੀ ਖਜ਼ਾਨਾ ਮੰਤਰੀ ਵੀ ਇਹਦੇ ਨਾਲ ਦੇਸ਼ ਚੱਲ ਨਹੀਂ ਸਕਦਾ ਪਰ ਅਸੀਂ ਸਵਾਲ ਕਰਦੇ ਵੀ ਪਿਛਲੇ 9 ਸਾਲਾਂ 'ਚ 14 ਲੱਖ 57000 ਕਰੋੜ ਰੁਪਇਆ ਕਾਰਪੋਰੇਟ ਦਾ ਕੋ ਮਾਫ ਕਰ ਦਿੱਤਾ ਉਹਨਾਂ ਕਰਕੇ ਦੇਸ਼ ਚੱਲ ਸਕਦਾ ਸੋ ਇਹਦੇ ਨਾਲ ਜਿਹੜੇ ਨਵੇਂ ਮੰਤਰੀ ਸੰਸਥਾਵਾਂ ਨੇ ਅੰਕੜੇ ਦਿੱਤੇ ਆ ਉਹ ਕਹਿੰਦੇ ਆ ਵੀ 2016-17 ਤੱਕ ਕਿਸਾਨਾਂ ਨੂੰ ਐਮਐਸਪੀ ਤੇ ਪੂਰੀ ਖਰੀਦ ਨਾ ਹੋਣ ਕਰਕੇ ਤਕਰੀਬਨ ਤਕਰੀਬਨ 45 ਲੱਖ ਕਰੋੜ ਰੁਪਏ ਦਾ ਘਟਾ ਪਿਆ 2022 ਦੇ ਅੰਕੜੇ ਆਡ ਆ ਰਹੇ ਆ ਪੂਰੇ ਦੇਸ਼ ਦੇ ਕਿਸਾਨਾਂ ਨੂੰ 14 ਲੱਖ ਕਰੋੜ ਦਾ ਘਾਟਾ ਪੈ ਗਿਆ ਇੰਨਾ ਸਾਡੇ ਸਿਰ ਕਰਜ਼ਾ ਨਹੀਂ ਹੈਗਾ ਇਹਦਾ ਮਤਲਬ ਸਾਡੇ ਪੈਸੇ ਮੰਨਦੇ ਉਹਨਾਂ ਦੇ ਵੱਲ ਤੋਂ ਵੱਡੇ ਸਵਾਲ ਨੇ ਅਸੀਂ ਤੋਂਡੇ ਮਾਧਮ ਰਹੀ ਚਾਹੇ ਦੇਸ਼ ਦੇ ਬੁੱਧੀਜੀਵੀ ਆ ਚਾਹੇ ਪੱਤਰਕਾਰ ਭਾਈਚਾਰਾ ਚਾਹੇ ਸਿਵਲ ਸੁਸਾਇਟੀ ਦੇ ਸਾਰੇ ਵੀ ਜਿੰਨੇ ਵੀ ਲੋਕ ਨੇ ਉਹਨਾਂ ਚ ਐਨਆਰਆਈ ਭਰਾ ਵੀ ਹੋ ਸਕਦੇ ਆ ਸਾਡਾ ਗਾਇਕ ਭਾਈਚਾਰਾ ਵੀ ਹੋ ਸਕਦਾ ਸਾਰਿਆਂ ਨੂੰ ਅਪੀਲ ਕਰਦੇ ਆ ਵੀ ਵੱਡਾ ਅੰਦੋਲਨ ਆ ਦਿੱਲੀ ਨਾ ਮੱਥਾ ਲੱਗਣਾ ਤੋਂ ਸਾਰਿਆਂ ਦਾ ਸਹਿਯੋਗ ਮੰਗਦੇ ਆ ਸਹਿਯੋਗ ਦੇ ਵੀ ਰਹੇ ਆ ਤੇ ਮਿਲੂਗਾ ਵੀ ਆਰਾਸ ਆ ਕਿ ਇਹ ਦਿੱਲੀ ਅੰਦੋਲਨ ਜਿਹੜਾ ਦੂਜਾ ਲੱਗਣਾ ਵਾ ਇਹਦੇ ਚ ਵੀ ਪੰਜਾਬ ਦੇ ਦੇਸ਼ ਦੇ ਕਿਸਾਨ ਮਜ਼ਦੂਰ ਦੀ ਫਤਿਹ ਹੋਊਗੀ ਇਹ ਕਿ ਕਿਸਾਨ ਨੇ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਦੀਆਂ ਨੌਕਰੀਆਂ ਬਾਰੇ ਹਾਂ ਦੇਖੋ ਸਾਡੇ ਜਿਹੜੇ ਸੂਬੇ ਦੇ ਖੇਤੀਬਾੜੀ ਮੰਤਰੀ ਨੇ ਖੋਡੀਆਂ ਸਾਹਿਬ ਉਹਨਾਂ ਦੇ ਬਾਰ ਮੁਰੇ ਜਿਹੜੇ ਸ਼ਹੀਦ ਪਰਿਵਾਰ ਨੇ ਅਸੀਂ ਵੀ ਮੰਗ ਰੱਖੀ ਆ ਕਿ ਉਹਨਾਂ ਨੂੰ ਰੈਂਦੀਆਂ ਨੌਕਰੀਆਂ ਤੇ ਮਾਫੀਆ ਦਿੱਤਾ ਜਾਵੇ ਉਹਨਾਂ ਦੇ ਬਾਰ ਮੂਰੇ ਬੈਠੇ ਆ ਔਰ ਸਾਰੀਆਂ ਸਰਕਾਰਾਂ ਨੇ ਪੰਜਾਬ ਵਾਲਿਆਂ ਨੇ ਸ਼ਹੀਦਾਂ ਦੇ ਨਾਲ ਤੇ ਰਾਜਨੀਤੀ ਕੀਤੀ 150 ਤੋਂ ਵੱਧ ਨੌਕਰੀਆਂ ਰਹਿੰਦੀਆਂ ਮਾਫੀਆਂ ਰਹਿੰਦੀਆਂ ਉਹਨਾਂ ਉਹਨਾਂ ਦੀ ਮੰਗ ਤੁਰੰਤ ਪ੍ਰਵਾਨ ਕਰਨੀ ਚਾਹੀਦੀ ਹੈ 13 ਤਰੀਕ ਨੂੰ ਜੀ ਦਿੱਲੀ ਨੂੰ ਅਸੀਂ ਕੂਚ ਕਰਾਂਗੇ ਦੇਸ਼ ਭਰ ਚੋਂ ਤੇ ਪੰਜਾਬ ਦੇ ਵਿੱਚ ਮੈਂ ਜੀ ਜਰਮਨਜੀ ਸਿੰਘ ਮਡਾਲਾ ਕਿਸਾਨ ਮਦਦ ਸੰਘਰਸ਼ ਕਮੇਟੀ ਪੰਜਾਬ ਤੋਂ ਬੋਲ ਰਿਹਾ ਜੀ ਅੱਜ ਮੋਦੀ ਸਰਕਾਰ ਤੇ ਮੋਦੀ ਸਰਕਾਰ ਦੇ ਗੁੰਡੇ ਪ੍ਰਦੀਪ ਖੱਤਰ ਦੇ ਅਮਨਬਾਸ ਦਾ ਜਿਹੜਾ ਪੁਤਰਾ ਫੁਕਿਆ ਜਾ ਰਿਹਾ ਪੁਤਰਾ ਫੁਕਣਾ ਮੁੱਖ ਮਨੋਰਥ ਅੱਜ ਦੇ ਦਿਨ ਅੱਜ ਤੋਂ 3 ਸਾਲ ਪਹਿਲਾਂ ਇਹਨਾਂ ਬੰਦਿਆਂ ਨੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸਟੇਜ ਤੇ ਹਮਲਾ ਕੀਤਾ ਸੀਗਾ ਇੱਕ ਸ਼ਾਨਾਮ ਮਜ਼ਦੂਰਾਂ ਦੇ ਤਸ਼ੱਦਦਟ ਆਇਆ ਸੀ ਉਹ ਕਿਸਾਨ ਜਿਹੜੇ ਸ਼ਾਂਤਮਈ ਧਰਨਾ ਦੇ ਰਿਆ ਸੀਗੇ ਤੇ ਉਹਦੇ ਰੋਸ ਵਜੋਂ ਅੱਜ ਪੂਰੇ 3 ਸਾਲ ਪੂਰੀ ਹੋਏ ਆ ਮੋਦੀ ਸਰਕਾਰ ਦਾ ਪਤਲਾ ਫੁੱਕਿਆ ਜਾ ਰਿਹਾ ਤੇ ਮੰਗ ਕੀਤੀ ਜਾ ਰਹੀ ਆ ਕਿ ਜਿੰਨਾ ਗੁੰਡਿਆਂ ਨੇ ਚਾਹੇ ਪ੍ਰਦੀਪ ਕੱਤਰੀਆ ਚਾਹੇ ਅਮਨ ਨਬਾਸਾ ਪੁਲਿਸ ਦੀ ਛਾਤਰਛਾਇਆ ਦੇ ਹੇਠ ਹਮਲਾ ਕੀਤਾ ਸੀਗਾ ਪਟਵਾਲ ਬੰਬ ਦੀ ਵਰਤੋਂ ਕੀਤੀ ਗਈ ਆ ਤੇ ਸਾਡੀ ਮੰਗ ਆ ਕਿ ਉਹਨਾਂ ਦੇ ਉੱਤੇ ਪਰਚੇ ਦਰਜ ਕੀਤੇ ਫੜ ਕੇ ਜੇਲ੍ਹਾਂ ਵਿੱਚ ਸੁੱਟਿਆ ਜਾਵੇ ਅੱਜ ਵੀ ਅਸੀਂ ਇਹੀ ਮੰਗ ਕਰ ਰਹੇ ਹਾਂ ਤੇ ਦਿੱਲੀ ਮੋਰਚੇ ਦੇ ਦੌਰਾਨ ਜਿਹੜੇ ਕਿਸਾਨਾਂ ਮਜ਼ਦੂਰਾਂ ਦੇ ਪਰਚੇ ਪਾਏ ਗਏ ਆ ਉਹ ਜਿਹੜੇ ਆ ਰੱਦ ਕੀਤੇ ਜਾਣ ਐਮ ਐਸ ਪੀ ਉਤੇ ਖਰੀਦ ਦਾ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ ਕਿਉਂਕਿ ਭਾਰਤ ਸਰਕਾਰ ਮੰਨੀ ਸੀਗੀ ਅੰਦੋਲਨ ਦੇ ਦੌਰਾਨ ਜਦੋਂ ਉਹ ਅੰਦੋਲਨ ਨੂੰ ਕਿਹਿਆ ਹੈ ਕਮੇਟੀ ਬਣਾਵਾਂਗੇ ਤੇ ਇਹ ਕਾਨੂੰਨ ਨੂੰ ਕਾਨੂੰਨੀ ਸ਼ਕਲ ਤੇ ਵਿੱਚ ਲੈ ਕੇ ਆਵਾਂਗੇ ਇਹਦੇ ਨਾਲ ਲਖੀਮਪੁਰ ਖੀਰ ਦੀ ਘਟਨਾ ਵਾਪਰੀ ਆ ਚਾਰ ਕਿਸਾਨ ਇੱਕ ਪੱਤਰਕਾਰ ਵੀਰ ਦੇ ਉੱਤੇ ਹਮਲਾ ਕੀਤਾ ਗਿਆ ਥਾਰ ਗੱਡੀ ਚੜ੍ਹ ਕੇ ਮੌਦੇ ਘਾਟ ਉਤਾਰਿਆ ਗਿਆ ਤੇ ਉਹਨਾਂ ਸ਼ਹੀਦ ਕੀਤਾ ਗਿਆ ਸਾਡੀ ਮੰਗ ਆ ਕਿ ਉਹਦਾ ਜੋ ਮੁੱਖ ਦੋਸ਼ੀ ਅਜੇ ਮਿਸ਼ਰਾ ਟੈਣੀ ਆ ਮੰਤਰੀ ਮੰਡਲ ਦੇ ਵਿੱਚ ਬਣਿਆ ਬਿਟਾ ਵਾ ਗਿਆ ਰਾਜ ਮੰਤਰੀ ਆ 120 ਬੀ ਦਾ ਪਰਚਾ ਦਰਜਿਆ ਦੇ ਉੱਤੇ ਤੇ ਜੋਗੀ ਦੀ ਸਰਕਾਰ ਨੇ ਪਰਚਾ ਦਰਜ ਕੀਤਾ ਭਾਜਪਾ ਦੀ ਹੀ ਸਰਕਾਰ ਆ ਤੇ ਉਹਨੂੰ ਮੰਤਰੀ ਮੰਡਲ ਦੇ ਵਿੱਚ ਬਿਠਾਇਆ ਮੋਦੀ ਜੀ ਨੇ ਉਹਨੂੰ ਮੰਤਰੀ ਮੰਡਲ ਦੇ ਬਰਖਾਸਤ ਕੀਤਾ ਜਾਵੇ ਤੇ ਉਹਦੀ ਜਗ੍ਹਾ ਜੇਲਿਆਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਸੁਟਿਆ ਜਾਵੇ ਇਹਦਾ ਮੁੰਡਾ ਅਸ਼ੀ ਮਿਸ਼ਰਾ ਟੈਣੀ ਜਿਹੜਾ ਵਾ ਉਹ ਜਿਹੜੀ ਪ੍ਰੋਲ ਦਿੱਤੀ ਗਈ ਆ ਉਹ ਰੱਦ ਕੀਤੀ ਜਾਵੇ ਤੇ ਉਹਨੂੰ ਫੜ ਕੇ ਜੇਲ੍ਹਾਂ ਨੂੰ ਸੁਟਿਆ ਜਾਵੇ ਸੋ तमाम ਮਸਲੇ ਜਿਹੜੇ ਆਗੇ ਆ ਜਿੰਨਾਂ ਨੂੰ ਲੈ ਕੇ ਅਸੀਂ ਆ ਪਤਲਾ ਫੂਕ ਰਹੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ 13 ਤਰੀਕ ਨੂੰ ਅਸੀਂ ਦਿੱਲੀ ਨੂੰ ਦੁਬਾਰਾ ਕੂਚ ਕਰ ਰਹੇ ਜਿਹਦੇ ਵਿੱਚ ਐਮਐਸਬੀ ਗਰੰਟੀ ਕਾਨੂੰਨ ਦੀ ਮੰਗ ਕਰ ਰਹੇ ਆ ਇਹਨੂੰ ਲਾਗੂ ਕੀਤਾ ਜਾਵੇ ਡਾਕਟਰ ਸੁਭਨ ਸਿੰਘ ਦੀਆਂ ਸ਼ਿਫਾਰਸ਼ਾਂ ਨੇ ਤੇ तमाम ਮਸਲੇ ਜਿਹੜੇ ਆ ਉਹਦੇ ਵਿੱਚ ਇਨਕਲੂਡ ਨੇ ਜਿਵੇਂ ਭਾਤ ਤਜ਼ਕਾਰ ਜਲੂਟੀ ਦੇ ਵਿੱਚੋਂ ਬਾਹਰ ਆਵੇ ਸੋ ਇਹ ਵੀ ਮੰਗਿਆ ਸਾਡੀ ਦੇਸ਼ ਦੇ ਕਿਸਾਨਾਂ ਦੇ ਮੌਜੂਦਾ ਸਮਝੌਤਾ ਕਰ ਜਿਹੜਾ ਖਤਮ ਕੀਤਾ ਜਾਵੇ ਸੋ तमाम ਅਸਲੇ ਜਿਹਨਾਂ ਲੈ ਕੇ ਅਸੀਂ ਅੰਦੋਲਨ ਕਰਨ ਜਾ ਰਹੇ ਹਾਂ ਤੇ ਬਹੁਤ ਵੱਡੀ ਤਿਆਰੀ ਦੇ ਵਿੱਚ ਬਾਹਰ ਆਫੇ ਰਸੀਂ ਦਿੱਲੀ ਨੂੰ ਮੂਵ ਕਰ ਰਹੇ ਹਾਂ ਧੰਨਵਾਦ ਮੈਂ ਜੀ ਜਰਮਨ